ਦੇ ਫ੍ਰੀ ਬੈਠੇ ਹੁੰਦੇ 2 ਸਾਲ 2-3 ਸਾਲ ਤਨ ਪਤਾ ਹੈ ਇਦਾਂ ਲੋਕਡਾਊਨ ਚ ਲੰਘ ਗਿਆ ਫਿਰ ਫ੍ਰੀ ਬੈਠੇ ਹੁਣ ਮम्मा ਨੇ ਕਹਿੰਨੇ ਤੂੰ ਇਦਾਂ ਕਰਦਾ ਪਹਿਲਾਂ ਡਰਾਇੰਗ ਕਰਦਾ ਰਹੀਂ ਤੂੰ ਡਰਾਇੰਗ ਕਰ ਲੈ ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ ਇੱਕ ਪੈਨਸਲ ਲਈ ਉੱਤੋਂ ਬਾਅਦ ਮੈਂ ਡਰਾਇੰਗ ਕਰਨੀ ਸਟਾਰਟ ਕਰਤੀ YouTube ਰਹੀ سوشل میڈیا ਰਹੀ ਮੈਂ ਹੋਰ ਐਕਸਪਲੋਰ ਕੀਤਾ ਆਟ ਬਾਰੇ ਜਾਣਿਆ ਵੱਡੇ ਵੱਡੇ ਆਰਟਿਸਟ ਦੇਖਿਓ ਕਿ ਕਿਉਂ ਕਿਦਾਂ ਆਟ ਕੱਟਦੇ ਆ ਕਿਦਾਂ ਕਿਸੇ ਦਾ ਫੇਸ ਸਟਰਕਚਰ ਬਣਾ ਦਿੰਦੇ ਆ ਕਿਦਾਂ ਕਿਦਾ హెਅਰ ਬਣਾ ਦਿੰਦੇ ਕਿੰਨੇ ਅੱਖ ਕੰਨ ਕਿਦਾਂ ਬਣਾ ਦਿੰਦੇ ਆ ਮੈਂ ਕਰ ਕਾਫੀ ਗੁਰੂ ਦੀ ਕੋਈ ਐਕਟਰਸ ਦੀ ਸਿੰਗਰ ਦੀ ਜਿਵੇਂ ਸਿੱਧੂ ਮੂਸੇਵਾਲਾ ਲਤਾ ਲਤਾ ਮੰਗੇਸ਼ਕਰ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਊਥ ਦੇ ਕਈ ਐਕਟਰਸ ਤੇ ਨਾਲ ਸਾਡੇ ਡੀਜੀਪੀ ਸਰ ਪੰਜਾਬ ਦੇ ਗੌਰਵ ਯਾਦਵ ਉਹਨਾਂ ਦੀ ਫੋਟੋ ਬਣਵਾਈ ਤੰਦ ਮੈਨੂੰ ਨਾ ਵੀ ਨਹੀਂ ਪਤਾ ਸੀ ਕਿ ਇਹ ਤੋਂ ਕੋਈ ਇੰਕਮ ਵੀ ਅਰਨ ਕਰ ਸਕਦੇ ਆ ਫਿਰ ਬਾਅਦ ਨੂੰ YouTube 'ਤੇ ਦੇਖਦਾ ਸੀ ਕਿ ਆਰਟਿਸਟ ਇਹਨੂੰ ਵੇਚਦੇ ਆ ਇੱਕਦਮ ਸੇਲ ਕਰਦੇ ਪੇਂਟਿੰਗ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਬਣਾਓ ਕੋਈ ਗੱਲ ਨਹੀਂ ਪਰ ਉਹਨਾਂ ਕੋਲ ਮੈਂ ਪੈਸੇ ਨਹੀਂ ਮੰਗਦਾ ਸੀ ਫਿਰ ਉਹ ਖੁਦ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦੇ ਸੀ ਕਿ ਚਲ ਮਿਹਨਤ ਆ ਤੇਰੀ ਮੇਰਾ ਨਾਮ ਲਖਸ਼ਮਰਾ ਜੀ ਮੈਨੂੰ ਆਰਟ ਦਾ ਸ਼ੌਂਕ ਪਹਿਲਾਂ ਦਾ ਸੀ ਐਕਚੁਅਲੀ ਪਰ ਇਹਨਾਂ ਮੈਨੂੰ ਪਤਾ ਨਹੀਂ ਸੀ ਮੇਰੇ ਚ ਇੰਨਾ ਹੁਨਰ ਹੈਗਾ ਫਿਰ ਇਹ ਲੋਕਡਾਊਨ ਵਿੱਚ ਮੈਂ ਦੇਖਿਆ ਸਾਰੇ ਫ੍ਰੀ ਬੈਠੇ ਹੁੰਦੇ 2 ਸਾਲ 2-3 ਸਾਲ ਤਨ ਪਤਾ ਹੈ ਇਦਾਂ ਹੀ ਲੋਕਡਾਊਨ ਚ ਲੰਘ ਗਿਆ ਫਿਰ ਫ੍ਰੀ ਬੈਠੇ ਹਣ ਮम्मा ਨੇ ਕਹਿੰਨੇ ਤੂੰ ਇਦਾਂ ਕਰਦਾ ਪਹਿਲਾਂ ਡਰਾਇੰਗ ਕਰਦਾ ਰਹੀਂ ਤੂੰ ਡਰਾਇੰਗ ਕਰ ਲੈ ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ ਇੱਕ ਪੈਨਸਲ ਲਈ ਉੱਤੋਂ ਬਾਅਦ ਮੈਂ ਡਰਾਇੰਗ ਕਰਨੀ ਸਟਾਰਟ ਕਰਤੀ ਫਿਰ ਬਾਅਦ ਵਿੱਚ ਦੇਖ ਮੇਰਾ ਹੋਰ ਉਚੀ ਵਧੀ ਇਹਦੇ ਚੀਜ਼ ਨੂੰ ਲੈ ਕੇ ਫਿਰ ਯੂਟਿਊਬਰ ਆਈ ਸੋਸ਼ਲ ਮੀਡੀਆ ਆਈ ਮੈਂ ਹੋਰ ਐਕਸਪਲੋਰ ਕੀਤਾ ਆਟ ਬਾਰੇ ਜਾਣਿਆ ਵੱਡੇ ਵੱਡੇ ਆਰਟਿਸਟ ਦੇਖਿਆ ਕਿ ਉਹ ਕਿਦਾਂ ਆਰਟ ਕਰਦੇ ਆ ਕਿਦਾਂ ਕਿਸੇ ਦਾ ਫੇਸ ਸਟਰਕਚਰ ਬਣਾ ਦਿੰਦੇ ਆ ਕਿਦਾਂ ਕੇ ਦਾ ਏਅਰ ਬਣਾਉਂਦੇ ਕਿੰਨੇ ਅੱਖ ਕੰਨ ਕਿਦਾਂ ਬਣਾਉਂਦੇ ਆ ਤੇ ਉਥੋਂ ਮੈਂ ਥੋੜਾ ਇਨਸਪਾਇਰ ਹੋ ਕੇ ਫਿਰ ਮੈਂ ਹੋ ਲੂੰਗਾ ਵਰਿਆ ਚੀਨ ਲੈ ਕੇ ਸਾਰਾ ਇਹਦਾ ਸਾਰਾ YouTube ਤੋਂ ਹੀ ਸਿੱਖਿਆ ਪੈਨਸਿਲ ਸਕੈਚ ਔਰ ਪੇਂਟਿੰਗ ਕਲਰ ਵਗੈਰਾ ਦੀ ਪਹਿਚਾਨ ਸਰ ਐਕਚੁਅਲੀ ਸਾਡੇ ਇਸ ਏਰੀਆ ਛੋਟਾ ਅਤੇ ਮੈਂ ਬਾਹਰ ਸਿੱਖਣ ਦੀ ਐਕਚੁਅਲੀ ਕੋਸ਼ਿਸ਼ ਕੀਤੀ ਬਟਨਾਂ ਬਾਹਰ ਪੈਸੇ ਬਹੁਤ ਮੰਗਦੇ ਹਫਤੇ ਦੋ ਦਿਨ ਜਾਣਾ ਹੁੰਦਾ ਵੀ 4 4 3-4000 ਰੁਪਏ ਉਹਦੇ ਫੀਸ ਹੁੰਦੀ ਸੀ ਫਿਰ ਮੈਂ YouTube ਰਾਹੀਂ ਵੱਡੇ ਵੱਡੇ ਆਰਟਿਸਟ ਦੇਖਦਾ ਉੱਥੋਂ ਪੈਨਸਿਲਜ਼ ਦਾ ਪਤਾ ਕੀਤਾ ਕਿਹੜੀ ਪੈਨਸਿਲਜ਼ ਹੁੰਦੀ ਆ ਕਿਹੜੇ ਆ ਕਲਰਜ਼ ਉਹ ਯੂਜ਼ ਕਰਦੇ ਆ ਉਹਨਾਂ ਨੂੰ ਫਾਲੋ ਕੀਤਾ ਗਾਈਡੈਂਸ ਵੀ ਮਿਲੀ ਉਹਨਾਂ ਦੀ ਕੁਝ ਗਾਈਡੈਂਸ ਕਈ ਆਰਟਿਸਟ ਦੱਦੇ ਹੀ ਕਿ ਮੈਂ ਉਹਨਾਂ ਨੂੰ ਮੈਸੇਜ ਕਰਦਾ ਹੀ ਉਹ ਦੇਖ ਵੀ ਲੈਂਦੇ ਸੀ ਫਿਰ ਉੱਥੋਂ ਪੁੱਛਦਾ ਸੀ ਹਾਂਜੀ ਸਰ ਇੱਥੇ ਕਿੱਦਾਂ ਪੈਂਸਿਲਸ ਯੂਜ਼ ਹੋਦੀਆਂ ਪਈਆਂ ਕਲੇਅਰ ਟੰਗਨਾ ਯੂਜ਼ ਹੁੰਦੀ ਪਈ ਹੈ ਜਿਹੜੇ హెਅਰ ਬਣਾਣੇ ਆ ਕਿ ਇਅਰ ਬਣਾਣੇ ਆ ਕਿਦਾਂ ਉਹਨਾਂ ਨੇ ਉਹਨਾਂ ਵੱਲੋਂ ਕੁਝ ਕੁਝ ਹਾਂਜੀ ਔਰ profession ਦੇ ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਇਹਨੂੰ ਜਦੋਂ ਮਤਲਬ ਫਾਦਰ ਦੀ ਡੱਟ ਕੇ ਜਦੋਂ ਹੋ ਗਏ 2 ਸਾਲ ਹੋ ਗਏ ਬਿਲਕੁਲ ਫਿਰ ਉਸ ਤੋਂ ਬਾਅਦ profession ਦੇ ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ profession ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਬਟ ਮੈਂ ਤੁਹਾਨੂੰ ਦੱਸਿਆ ਵਾ ਕਿ ਮੈਂ ਬਾਹਰ ਗਿਆ ਕਿਸੇ ਸਿੱਖਣ ਵਾਸਤੇ ਕਿ ਚੱਲ ਕੇ ਤਾਂ ਹੋ ਡਿਵੈਲਪ ਕਰਦਾ ਇਹ ਚੀਜ਼ ਨੂੰ ਲੈ ਕੇ ਬਟ ਫੀਸ ਕਾਫੀ ਜ਼ਿਆਦਾ ਹੋਣ ਕਾਰਨ ਫਿਰ ਇਹ ਕੰਮ ਥੋੜਾ ਜਿਹਾ ਰੁਕ ਗਿਆ ਤੁਸੀਂ ਦੱਸਿਆ ਕਿ ਪੇਂਟਿੰਗ ਬਣਾਣ ਆਂਦੇ ਸੀ ਬੱਚੇ ਉਹਨਾਂ ਕੋਲ ਪੈਸਾ ਮਤਲਬ ਕਾਫੀ ਲੋਕ ਜਿਹੜੇ ਜਾਣਕਾਰ ਹੈ ਉਹਨਾਂ ਕੋਲ ਪੈਸੇ ਵਗੈਰਾ ਲੈਂਦੇ ਸੀ ਨਹੀਂ ਸਰ ਪਹਿਲਾਂ ਤਾਂ ਮੈਨੂੰ ਅਭੀ ਨਹੀਂ ਪਤਾ ਸੀ ਕਿ ਇਹ ਤੋਂ ਕੋਈ ਇਨਕਮ ਵੀ ਅਰਨ ਕਰ ਸਕਦੇ ਆ ਫਿਰ ਬਾਅਦ ਚ ਯੂਟਿਊਬ 'ላይ ਦੇਖਦਾ ਸੀ ਕਿ ਆਰਟਿਸਟ ਇਹਨੂੰ ਵੇਚਦੇ ਆ ਇੱਕਦਮ ਸੇਲ ਕਰਦੇ ਪੇਂਟਿੰਗ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੂੰ ਬਣਾਉ ਕੋਈ ਗੱਲ ਨਹੀਂ ਪਰ ਉਹਨਾਂ ਕੋਲ ਮੈਂ ਪੈਸੇ ਨਹੀਂ ਮੰਗਦਾ ਸੀ ਫਿਰ ਉਹ ਖੁਦ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦੇ ਸੀ ਕਿ ਚਲ ਮਿਹਨਤ ਆ ਤੇਰੀ ਕਿ ਦੀ ਕਿ ਦੀ ਪੇਂਟਿੰਗ ਹੋਣਾ ਚੁੱਕੇ ਹੁਣ ਤੱਕ ਮੈਂ ਕਾਫੀ ਕਾਫੀ ਗੁਰੂ ਦੀ ਕੋਈ ਐਕਟਰਸ ਦੀ ਸਿੰਗਰਸ ਦੀ ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ ਲਤਾ ਲਤਾ ਮੰਗੇਸ਼ਕਰ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸੌਦੇ ਦੇ ਕਈ ਐਕਟਰਸ ਤੇ ਨਾਲ ਸਾਡੇ ਡੀਜੀਪੀ ਸਰ ਪੰਜਾਬ ਦੇ ਗੌਰਵ ਯਾਦਵ ਉਹਨਾਂ ਦੀ ਫੋਟੋ ਬਣਵਾਈ ਫਿਰ ਐਸਐਸਪੀ ਸਾਹਿਬ ਦੀ ਫੋਟੋ ਬਣਾਈ ਉਹਨਾਂ ਦੀ ਹਾਂਜੀ ਗੁਰਦਾਸਪੁਰ ਦੇ ਯਾਦਗਾਰ ਪੇਂਟਿੰਗ ਜਿਹੜੀ ਯਾਦ ਹੋਏ ਜਿਹੜਾ ਮੋਮੈਂਟ ਯਾਦ ਆਂਦਾ ਹੋਏ ਪੇਂਟਿੰਗ ਨਾਲ ਰਿਲੇਟਡ ਹਾਂ ਸਰ ਉਹਨਾਂ ਨੇ ਮੈਂ ਐਸਐਸਪੀ ਸਰਦੀ ਬਣਾਈ ਹੀ ਸਾਡੇ ਗੁਰਦਾਸਪੁਰ ਦੇ ਬਿਆਮਰੀ ਜੀ ਉੱਤੇ ਉਹਨਾਂ ਨੇ ਖੁਦ ਮੈਨੂੰ ਆਪਣੇ ਘਰ ਬੁਲਾਇਆ ਇਨਵਾਈਟ ਕੀਤਾ ਸੀ ਤੇ ਬਹੁਤ ਅਪਰੀਸ਼ੀਏਟ ਕੀਤਾ ਕਿ ਕੋਈ ਮਤਲਬ ਏਰੀਆ ਚ ਬੱਚਾ ਕੋਈ ਇਦਾਂ ਕਰਨ ਦੇ ਆ ਮੇਰੀ ਫੋਟੋ ਬਣਾਈ ਪੂਰੀ ਹੂ ਬਹੁਤ ਉਹਨਾਂ ਦੀ ਫੋਟੋ ਬਣਾਈ ਹਾਂਜੀ ਹੋਰ ਕੋਈ ਇੱਛਾ ਵੀ ਰੱਖੀ ਹੋਣਾ ਹਾਂਜੀ ਅਛਾ ਹੀ ਕਿ ਮੈਂ ਚਾਹੁੰਦਾ ਹਾਂ ਕਿ ਮੈਂ ਪੁਲਿਸ ਵਾਲਿਆਂ ਦੀ ਮਦਦ ਕਰਾਂ ਚੀਨ ਨੂੰ ਲੈ ਕੇ ਜਿਵੇਂ अपरादੀਆਂ ਦੇ ਸਕੇਚ ਬਣਾਣੇ ਉਹ ਜੁੱਦਾ ਇੰਟੈਲੀਜੈਂਸ ਵਿੱਚ ਲੋਡ ਪੈਂਦੀਆਂ ਚੀਜ਼ਾਂ ਦੀ ਤਾਂ ਰੱਖੀ ਠੀਕ ਹੈ ਉਹਨਾਂ ਨੇ ਉਹ ਉਹਨਾਂ ਨੇ ਕਿਹਾ ਹਾਂ ਜੀ ਕੋਈ ਨਹੀਂ ਜਰੂਰ ਮੈਂ ਲਕਸ਼ਪਤੰਦ ਦੱਸਦਾ ਤੁਹਾਨੂੰ ਇਹ ਚੀਜ਼ ਨੂੰ ਵੈ ਕੇ ਅਪਰੀਸ਼ੀਏਟ ਕੀਤਾ ਮੈਨੂੰ ਅੱਗੋਂ ਕੀ ਕਰਨ ਦਾ ਇਰਾਦਾ ਹੈ ਮੈਂ ਗਿਆ ਹੀ ਚਾਹੁੰਦਾ ਕਿ ਮੈਂ ਚੀਜ਼ ਨੂੰ ਹੋਰ ਡਿਵੈਲਪ ਕਰਾਂ ਹੋਰ ਕਰਾਂ ਮਿਹਨਤ ਕਰਾਂ ਇਹ ਚੀਜ਼ ਨੂੰ ਲੈ ਕੇ ਤੇ ਸਾਡੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਾਂ ਕਿਉਂਕਿ ਇਹ ਛੋਟਾ ਇੰਨਾ ਛੋਟਾ ਜਿਹੇ ਰੀ ਹੈ ਇੱਥੇ ਇਹ ਚੀਜ਼ਾਂ ਨੂੰ ਇੰਨਾ ਨਹੀਂ ਪ੍ਰਮੋਟ ਕੀਤਾ ਜਾਂਦਾ ਅੱਜ ਦਾ ਯੂਥ ਅਪਰਾਧ ਵੱਲ ਨਸ਼ੇ ਵੱਲ ਟਰੈਕ ਕਰ ਰਿਹਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਇਹ ਦੇਣਾ ਕਿ ਇਹ ਵੀ ਇੱਕ ਦਲਦਲੀ ਨਸ਼ਾ ਵਗੈਰਾ ਇਹਦੇ ਵਿੱਚ ਨਾ ਮੋੜੋ ਘਰ ਉੱਜੜ ਜਾਂਦੇ ਨੇ ਮੈਂ ਚਾਹੁੰਦਾ ਵਾਂ ਕਿ ਲੋਕ ਤੁਸੀਂ ਆੜ ਕਰੋ ਆੜ ਅੰਦਰ ਦੇ ਆੜ ਨੂੰ ਨਿਕਾਲੋ ਹਰ ਇੱਕ ਬੰਦੇ 'ਚ ਕੋਈ ਨਾ ਕੋਈ ਕਲਾ ਹੁੰਦੀ ਆ ਬਸ ਲੱਭਣ ਦੀ ਲੋੜ ਹੁੰਦੀ ਵਿੱਚੋਂ ਤੇ ਮੈਂ ਇਹ ਕਹਿੰਦਾ ਕਿ ਮਿਹਨਤ ਕਰੋ ਆਪਣੇ ਮਾਪਿਆਂ ਦਾ ਰੌਸ਼ਨ ਕਰੋ ਗਲਤ ਪਾਸੇ ਨਾ ਜਾਓ ਗਲਤ ਪਾਸੇ ਨਾ ਜਾਓ